ਅੱਜ ਜਿਸ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ, ਇਹ ਮੁੱਦਾ ਵੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਭਖਿਆ ਹੀ ਰਹਿੰਦਾ। ਕੋਈ ਵੀ ਧਾਰਮਿਕ ਸਥਾਨ ਹੋਵੇ, ਜਾਂ ਤਾਂ ਗੁਰਦੁਆਰਾ ਸਾਹਿਬ ਹੋਵੇ ਜਾਂ ਮੰਦਰ ਵਿੱਚ ਮੰਦਰ ਹੋਵੇ, ਕਿ ਰੌਲਾ ਇਹ ਪੈਂਦਾ ਹੀ ਰਹਿੰਦਾ ਕਿ ਮੰਦਰ ਦੇ ਵਿੱਚੋਂ ਪੰਡਿਤ ਨੂੰ ਬਾਹਰ ਕੱਢੋ, ਗੁਰਦੁਆਰਾ ਸਾਹਿਬ ਦੇ ਵਿੱਚੋਂ ਗ੍ਰੰਥੀ ਨੂੰ ਬਾਹਰ ਕੱਢੋ, ਇਹ ਆਪ ਦੀ ਧੌਂਸ ਜਮਾਉਣ ਲੱਗ ਗਿਆ। ਇਲਜ਼ਾਮ ਲਗਾ ਦਿੱਤੇ ਜਾਂਦੇ ਨੇ ਪ੍ਰਧਾਨਾਂ ਵੱਲੋਂ ਜਾਂ ਜਿਹੜੇ ਦੋ ਗੁੱਟ ਬਣੇ ਹੁੰਦੇ ਨੇ ਆਪਸ ਦੇ ਵਿੱਚ, ਜਿਹੜੇ ਕਹਿੰਦੇ ਨੇ ਕਿ ਸਾਡੀ ਚੱਲਦੀ ਨਹੀਂ, ਕਿ ਜਿੱਥੇ ਜਿਨ੍ਹਾਂ ਦੇ ਵਿੱਚ ਮੈਂ ਭਰ ਜਾਂਦੀ ਹੈ ਕਿ ਅਸੀਂ ਹੀ ਰੱਖ ਸਕਦੇ ਹਾਂ, ਅਸੀਂ ਹੀ ਭਜਾ ਸਕਦੇ ਹਾਂ। ਮਤਲਬ ਉਹਨਾਂ ਲਈ ਜਿਹੜੀ ਸੰਗਤ ਹੈ, ਲੋਕ ਹੈ, ਉਹ ਮਾਇਨੇ ਨਹੀਂ ਰੱਖਦੀ। ਉਹ ਆਪ ਦਾ ਜਿਹੜਾ ਹੱਕ ਬਸ ਕਹਿ ਦੇਣਗੇ ਕਿ ਬਸ ਅਸੀਂ ਜਿਹੜੀ ਚੀਜ਼ ਕਹਿਤੀ ਉਹ ਪੱਥਰ 'ਤੇ ਲਕੀਰ ਹੈ। ਲੋਕਾਂ ਨੂੰ ਚਾਹੀਦਾ ਅਤੇ ਲੋਕਾਂ ਨੂੰ ਸਾਥ ਦੇਣਾ ਵੀ ਚਾਹੀਦਾ। ਐਂ ਜੇ ਨਾ ਕਹਿ ਦੇ ਕਿ ਬਸ ਚਲੋ ਜਿਹੜਾ ਕੁਛ ਹੋਈ ਜਾਂਦਾ ਹੋਈ ਜਾਵੇ, ਅਸੀਂ ਕਿਸੇ ਤੋਂ ਕੀ ਲੈਣਾ ਜੀ, ਜਿਹੜਾ ਨਿਬੜੀ ਜਾਂਦਾ ਜਾਂ ਇਹਨਾਂ ਦੀ ਕੋਈ ਆਪ ਦੀ ਗੱਲਬਾਤ ਆ, ਅਸੀਂ ਵਿੱਚ ਕਿਉਂ ਆਈਏ। ਅਤੇ ਮਤਲਬ ਜਦੋਂ ਬਾਹਰ ਆ ਜਾਂਦੇ ਆ ਜਾਂ ਬਾਹਰ ਊਂ ਬੈਠੇ ਹੁੰਦੇ ਨੇ, ਫਿਰ ਉੱਥੇ ਗੱਲਾਂ ਵੀ ਕਰੀ ਜਾਂਦੇ ਨੇ, ਚੁਗਲੀਆਂ ਵੀ ਕਰੀ ਜਾਂਦੇ ਨੇ ਕਿ ਇਹਦੀ ਗਲਤੀ ਹੈ, ਇਹਦੀ ਗਲਤੀ ਹੈ। ਲੋਕਾਂ ਨੂੰ ਚਾਹੀਦਾ ਕਿ ਦੋਨਾਂ ਨੂੰ ਵਿੱਚ, ਪ੍ਰਧਾਨਾਂ ਨੂੰ ਵੀ ਬਿਠਾਉਣ ਅਤੇ ਵਿੱਚ ਜਿਹੜੇ ਉਹ ਧਾਰਮਿਕ ਰੱਖੇ ਵੇ ਨੇ, ਚਾਹੇ ਗ੍ਰੰਥੀ ਸਿੰਘ ਹੈ, ਚਾਹੇ ਕੋਈ ਪੰਡਤ ਹੈ, ਉਹਨਾਂ ਨੂੰ ਵੀ ਰੱਖੇ। ਉਹਨਾਂ ਦੋਨਾਂ ਪੱਖਾਂ ਦੀ ਗੱਲ ਸੁਣਨੀ ਚਾਹੀਦੀ ਆ। ਇੱਕ ਪੱਖ ਦੀ ਗੱਲ ਸੁਣ ਕੇ ਜਿਹੜਾ ਜਵਾਬ ਦੇ ਦੇਣਾ, ਉਹ ਚੰਗੀ ਗੱਲ ਨਹੀਂ। ਦੋਨਾਂ ਪੱਖਾਂ ਦੀ ਗੱਲ ਆ ਜਿਹੜੀ ਸੁਣੀ ਜਾਣੀ ਚਾਹੀਦੀ ਆ। ਜੇ ਲੱਗਦਾ ਪ੍ਰਧਾਨ ਗਲਤ ਕੰਮ ਕਰ ਰਹੇ ਆ ਜਾਂ ਪ੍ਰਧਾਨ ਦੇ ਨਾਲ ਜਿੰਨੀ ਸੱਤ ਮੈਂਬਰੀ ਕਮੇਟੀ ਹੈ ਉਹ ਚੰਗੀ ਤਰ੍ਹਾਂ ਕੰਮ ਨਹੀਂ ਕਰਦੀ, ਤੇ ਉਹਨਾਂ ਨੂੰ ਫਿਰ ਨਾਲ ਦੀ ਨਾਲ ਅਸਤੀਫਾ ਦੇਣ ਲਈ ਕਹਿ ਦਿਓ ਕਿ ਤੁਸੀਂ ਬਾਹਰ ਚਲੇ ਜਾਓ, ਤੁਹਾਡੇ ਕਰਕੇ ਆ ਜਿਹੜਾ ਗੰਦ ਉਹ ਜ਼ਿਆਦਾ ਪੈ ਰਿਹਾ। ਇੱਕ ਮੈਂ ਭਰ ਜਾਂਦੀ ਹੈ ਇਨਸਾਨ ਦੇ ਵਿੱਚ ਜਦੋਂ ਉਹ ਲਗਾਤਾਰ ਬਹੁਤ ਲੰਮਾ ਸਮਾਂ ਕਿਸੇ ਧਾਰਮਿਕ ਚੀਜ਼ ਦਾ ਜਿਹੜਾ ਮਤਲਬ ਪ੍ਰਧਾਨ ਰਹਿ ਜੇ, ਆਕੜ ਭਰ ਭਰ ਜਾਂਦੀ ਹੈ ਉਹਦੇ 'ਚ। ਉਹਨੂੰ ਲੱਗਦਾ ਕਿ ਬਸ ਮੇਰੀ ਨਿੱਜੀ ਪ੍ਰੋਪਰਟੀ ਹੈ, ਕਿ ਮੈਂ ਹੀ ਬਹੁਤ ਕੁਝ ਬਣਾ ਦਿੱਤਾ। ਬਣਾਉਣ ਵਾਲੇ ਲੋਕ ਹੈ, ਲੋਕਾਂ ਦੇ ਸਾਥ ਨਾਲ ਹੀ ਸਾਰਾ ਕੁਝ ਬਣਦਾ ਹੁੰਦਾ। ਬਣਾਉਣ ਵਾਲੇ ਲੋਕ ਹੈ, ਬਸ ਉਹਨਾਂ ਦੀ ਆਪਦੀ ਮੈਂ ਵਿੱਚ ਵੜ ਜਾਂਦੀ ਆ ਕਿ ਬਸ ਮੈਂ ਹੀ ਪ੍ਰਧਾਨ ਸੀ ਅਤੇ ਮੈਂ ਹੀ ਇੰਨਾ ਕੁਝ ਬਣਾ ਕੇ ਗਿਆ। ਇਹ ਮੁੱਦਾ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਭਖਿਆ ਰਹਿੰਦਾ। ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਗ੍ਰੰਥੀ ਸਿੰਘ ਨੂੰ ਭੇਜ ਦਿੱਤਾ, ਚਾਹੇ ਹਾਲਾਂਕਿ ਪ੍ਰਧਾਨ ਦੀ ਗਲਤੀ ਵੀ ਹੋ ਸਕਦੀ ਹੈ, ਪਰ ਲੋਕ ਕਹਿੰਦੇ ਨਹੀਂ ਪ੍ਰਧਾਨ ਨੂੰ ਕਿ ਪ੍ਰਧਾਨ ਦੀ ਵੀ ਸਾਡੇ ਨਾਲ ਲੜਾਈ ਹੋ ਜੂਗੀ। ਇਸ ਤਰ੍ਹਾਂ ਹੀ ਮੰਦਰਾਂ ਦੇ ਵਿੱਚ ਵੀ ਹੈ। ਲਿਆਉਂਦੇ ਪਿੱਛੋਂ ਆ, ਭਜਾਉਣ ਦੀ ਤਿਆਰੀ ਪਹਿਲਾਂ ਕਰ ਲੈਂਦੇ ਆ। ਕੋਈ ਲਿਖਤ ਪੜਤ ਨਹੀਂ ਕਰਦੇ ਅਤੇ ਨਾ ਹੀ ਕੋਈ ਜਿਹੜੀ ਉਹਨਾਂ ਦੀ ਗਲਤੀ ਆ ਫਿਰ ਉਹ ਦੱਸੀ ਜਾਂਦੀ ਹੈ, ਜਾਂ ਉਹਨੂੰ ਗਲਤੀ ਜੇ ਹੈਗੀ ਵੀ ਹੈ ਤਾਂ ਸਮਝਾ ਦਿਓ ਕਿ ਅਗਾਂਹ ਵਾਸਤੇ ਆਹ ਚੀਜ਼ ਦਾ ਧਿਆਨ ਰੱਖੇ। ਪਰ ਜੇਕਰ ਆਪਦੇ ਵਿੱਚ ਗਲਤੀ ਹੈ ਤਾਂ ਫਿਰ ਆਪ ਨੂੰ ਵੀ ਉਹਨਾਂ ਨੂੰ ਸਟੈਂਡ ਲੈਣਾ ਚਾਹੀਦਾ, ਇੱਕ ਪਾਸਾ ਫਿਰ ਕਰ ਲੈਣਾ ਚਾਹੀਦਾ। ਜੇ ਜ਼ਬਾਨ ਦੇ ਵੀ ਦਿੰਦੇ ਕਿ ਅਸੀਂ ਅਸਤੀਫਾ ਵੀ ਦਿੰਦੇ ਹਾਂ, ਤਾਂ ਫਿਰ ਪ੍ਰਧਾਨ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੁੰਦਾ। ਫਿਰ ਆਪਦੀ ਗੱਲ 'ਤੇ ਪੂਰਾ ਅੜਿਆ ਰਹੇ, ਜੋ ਚੀਜ਼ ਕਹਿ ਤੀ ਸੋ ਕਹਿ ਤੀ। ਫਿਰ ਧਮਕੀਆਂ ਦੇਣ ਲੱਗ ਜਾਂਦੇ ਕਿ ਡਾਂਗਾਂ ਖੜਕਣਗੀਆਂ ਜੇ ਤੂੰ ਇੱਥੋਂ ਨਾ ਗਿਆ, ਇੱਥੇ ਐਂ ਹੋ ਜਾਊਗਾ, ਆਪਦਾ ਹੋਰ ਗੁਰਦੁਆਰਾ ਸਾਹਿਬ ਜਾ ਕੇ ਦੇਖ ਲਾ ਜਾਂ ਆਪਦਾ ਕੋਈ ਹੋਰ ਜਾ ਕੇ ਮੰਦਰ ਦੇਖ ਲਾ। ਲੋਕਾਂ ਨੂੰ ਇਕੱਠੇ ਹੋਣਾ ਚਾਹੀਦਾ। ਮੀਡੀਆ ਵੀ ਤਾਂ ਹੀ ਸਾਥ ਦਿੰਦਾ ਜੇ ਲੋਕ ਇਕੱਠੇ ਹੋਣਗੇ, ਗੱਲਬਾਤ ਕਰਨਗੇ, ਫਿਰ ਪਤਾ ਲੱਗ ਜਾਂਦਾ ਹੁੰਦਾ।